ਉੱਧਰਲੇ ਬੰਨੇ ਮੂਵ ਛੇਤੀ ਹੋ ਗਿਆ ਸੀ ਮੂਵ ਔਨ, ਤੇ ਇੱਧਰੋਂ ਚੱਲਣ ਦਿਆ ਵਾ। ਆਪਾਂ ਤਾਂ ਹਲੇ ਟੈਟੂ ਵੀ ਰਿਮੂਵ ਨਹੀਂ ਕੀਤਾ। ਐਡੀ ਗੱਲ ਹੁੰਦੀ, ਮੈਂ ਇੰਨੇ ਟੈਟੂ ਬਣਾਏ, ਮੈਂ ਟੈਟੂ ਨਾ ਰਿਮੂਵ ਕਰ ਦਿੰਦਾ।
Mayank Sharma ਤੇ Himani ਦੇ ਬ੍ਰੇਕਅਪ ਤੋਂ ਬਾਅਦ ਹੁਣ Mayank Sharma ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਕੁੜੀ ਦੇ ਨਾਲ ਅਕਸਰ ਹੀ ਰੀਲਾਂ ਸ਼ੇਅਰ ਕਰਦਾ ਹੈਗਾ, ਜਿਸ ਤੋਂ ਬਾਅਦ ਲੋਕਾਂ ਨੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਮਯੰਕ ਦੀਆਂ ਵੀਡੀਓ ਨੀਚੇ ਕਿ ਇਹ ਤੇਰੀ ਨਵੀਂ ਸਹੇਲੀ ਆ ਗਈ, ਤੂੰ ਜਾਣ ਜਾਣ ਕੇ ਇਸ ਕੁੜੀ ਨਾਲ ਰੀਲਾਂ ਸ਼ੇਅਰ ਕਰਦਾ Himani ਨੂੰ ਮਚਾਉਣ ਵਾਸਤੇ। ਸੋ ਜਿਸ ਬਾਰੇ Mayank Sharma ਬੋਲਿਆਗਾ, ਆਪਾਂ ਉਹ ਵੀ ਤੁਹਾਡੇ ਨਾਲ ਅੱਗੇ ਕਲਿੱਪ ਸ਼ੇਅਰ ਕਰਾਂਗੇ। ਤੇ ਨਾਲ ਦੀ ਨਾਲ Mayank Sharma ਨੇ ਇੱਥੇ Himani ਨੂੰ ਵੀ ਇੱਕ ਵੱਡਾ ਰਿਪਲਾਈ ਕੀਤਾ ਹੈਗਾ। Mayank Sharma ਨੇ ਕਿਹਾ ਕਿ ਉਹ ਛੇਤੀ ਮੂਵ ਔਨ ਕਰ ਗਈ, ਮੇਰੇ ਤੋਂ ਹਜੇ ਤੱਕ ਮੂਵ ਔਨ ਨਹੀਂ ਹੋਇਆ। ਤੇ ਨਾਲ ਦੀ ਨਾਲ Himani ਨੇ ਤਾਂ ਟੈਟੂ ਵੀ ਰਿਮੂਵ ਕਰ ਲਿਆ, ਮੇਰੇ ਤੋਂ ਤਾਂ ਟੈਟੂ ਵੀ ਰਿਮੂਵ ਨਹੀਂ ਕਰਵਾਇਆ ਗਿਆ। ਤੇ ਜਿਸ ਤੋਂ ਪਤਾ ਲੱਗਦਾ ਕਿ ਕਿਹਨੂੰ ਕਾਹਲੀ ਸੀਗੀ ਜ਼ਿਆਦਾ ਛੱਡਣ ਦੀ। ਇੱਥੇ Himani ਦੇ ਉੱਪਰ ਇਹੀ ਇਲਜ਼ਾਮ ਲਾਏ ਜਾ ਰਹੇ ਨੇ Mayank Sharma ਦੁਆਰਾ ਕਿ Himani ਨੇ ਮੈਨੂੰ ਛੱਡਿਆ ਗਾ, ਨਾ ਕਿ ਮੈਂ Himani ਨੂੰ ਛੱਡਿਆ ਗਾ। ਬਾਕੀ ਤੁਸੀਂ ਅੱਗੇ ਉਹ Mayank Sharma ਦੀ ਛੋਟੀ ਜਿਹੀ ਕਲਿੱਪ ਵੀ ਜ਼ਰੂਰ ਦੇਖਿਓ ਤੇ ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਬਾਕੀ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਸੋ ਆਪਾਂ ਰੀਲ ਬਣਾਈ ਦੀ ਆ ਹਨਾ, ਤੇ ਕੋਈ ਇਹੋ ਜਿਹੀ ਗੱਲ ਨਹੀਂ ਕਿ ਮੈਂ ਰਿਲੇਸ਼ਨ 'ਚ ਆ ਗਿਆ, ਮੈਂ ਬਹੁਤ ਕੁਛ ਆ, ਮੂਵ ਔਨ ਕਰ ਗਿਆ। ਮੂਵ ਔਨ ਤੇ ਇਦਾਂ ਹੀ ਚੱਲਣ ਦਿਆ ਵਾ। ਬਾਕੀ ਟਾਈਮ ਟਾਈਮ ਦੀ ਗੱਲਾਂ ਨੇ। ਉੱਧਰਲੇ ਬੰਨੇ ਮੂਵ ਛੇਤੀ ਹੋ ਗਿਆ ਸੀ ਮੂਵ ਔਨ, ਤੇ ਇੱਧਰੋਂ ਚੱਲਣ ਦਿਆ ਵਾ। ਆਪਾਂ ਤਾਂ ਹਲੇ ਟੈਟੂ ਵੀ ਰਿਮੂਵ ਨਹੀਂ ਕੀਤਾ। ਐਡੀ ਗੱਲ ਹੁੰਦੀ, ਮੈਂ ਇੰਨੇ ਟੈਟੂ ਬਣਾਏ, ਮੈਂ ਟੈਟੂ ਨਾ ਰਿਮੂਵ ਕਰ ਦਿੰਦਾ। ਜਦੋਂ ਟੈਟੂ ਰਿਮੂਵ ਕਰਨਾ, ਉਦੋਂ ਟੈਟੂ ਵੀ ਰਿਮੂਵ ਕਰ ਦਾਂਗੇ। ਆਹ ਗੱਲਾਂ ਨੇ, ਇਹੀ ਫਰਕ ਹੈਗਾ ਬਸ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਮੂਵ ਔਨ ਕਿੰਨੇ ਜ਼ਿਆਦਾ ਜਲਦੀ ਕੀਤਾ ਤੇ ਕਿੰਨੇ ਜ਼ਿਆਦਾ ਜਲਦੀ ਆਪਣੀ ਜ਼ਿੰਦਗੀ ਸਹੀ ਕੀਤੀ, ਬਸ ਆਪੇ ਹਿਸਾਬ ਲਾ ਲਓ।